ਹਾਂ, ਇੱਕ ਫੌਜੀ ਵੀਰ ਦੇਖੋ, ਉਧਰੋਂ ਮਿਲਣ ਆਇਆ ਯਾਰ। ਪੱਗ ਵਾਲਾ ਸਰਦਾਰ ਹੈ, ਆਰਮੀ ਹੈ ਜੀ।
ਜਿਹੜੇ CRPF ਦੇ ਜਵਾਨ ਨੇ, ਇਹਨਾਂ ਨੇ ਕੱਲ੍ਹ ਸਵੇਰੇ ਵੀ ਰੋਟੀ ਖਾਧੀ, ਇਹਨਾਂ ਨੇ ਦੁਪਹਿਰੇ ਵੀ ਰੋਟੀ ਖਾਧੀ, ਇਹਨਾਂ ਨੇ ਸ਼ਾਮ ਨੂੰ ਵੀ ਰੋਟੀ ਖਾਧੀ। ਉਹ ਇਹਨਾਂ ਨੂੰ ਰੋਟੀ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੇ ਭੇਜੀ ਹੈ, ਪਰ ਇਹਨਾਂ ਨੇ ਬਦਲੇ ਦੇ ਵਿੱਚ ਸਾਨੂੰ ਰਬੜ ਦੀਆਂ ਗੋਲੀਆਂ, SLR ਦੀਆਂ ਗੋਲੀਆਂ, ਰਾਕਟ ਲਾਂਚਰ ਜਿਹੜਾ ਟੀਨਾਂ ਨੂੰ ਪਾੜ ਦਿੰਦਾ ਹੈ, ਕੱਲ੍ਹ ਇਹਨਾਂ ਨੇ ਵੀਰ ਜੀ ਉਹ ਵੀ ਚਲਾਏ ਹੈ। ਪਰ ਮੈਂ ਜਵਾਨਾਂ ਨੂੰ ਦੱਸਣਾ ਚਾਹੁੰਦਾ ਕਿ ਕੱਲ੍ਹ 14 ਫਰਵਰੀ ਲੰਘ ਕੇ ਗਈ ਹੈ, ਇਸ ਮੋਦੀ ਨੇ ਸੋਨੂੰ ਨਹੀਂ ਬਖਸ਼ਿਆ। ਪੁਲਵਾਮਾ ਕਰਾ ਕੇ ਸੋਡੀ ਕਿਸੇ ਦੀ ਲੱਤ ਨਹੀਂ ਲੱਭੀ, ਕਿਸੇ ਦੀ ਬਾਂਹ ਨਹੀਂ ਲੱਭੀ, ਸੋਨੂੰ ਵੀ ਮਰਵਾਇਆ ਹੈ। ਅੱਜ ਆਹਮਣੋ ਸਾਹਮਣੇ ਕਰਤਾ ਸਾਨੂੰ, ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਬਣਾਤਾ। ਮੈਂ ਜਵਾਨਾਂ ਨੂੰ ਦੱਸਣਾ ਚਾਹੁੰਦਾ, ਜਵਾਨੋ, ਨੋ ਫਾਰਮਰ ਨੋ ਫੂਡ। ਅਗਰ ਕਿਸਾਨ ਹੀ ਨਾ ਰਿਹਾ ਤਾਂ ਖਾਣਾ ਕਿੱਥੋਂ ਆਊਗਾ? ਇਹ ਜਵਾਨਾਂ ਨੂੰ ਇਹ ਸੋਚਣਾ ਚਾਹੀਦਾ ਹੈ, ਜਦੋਂ ਰੋਟੀ ਸਾਡੀ ਖਾ ਰਹੇ ਨੇ, ਫਿਰ ਸਾਡੇ ਤੇ ਗੋਲੀਆਂ ਕਿਉਂ ਚਲਾ